ਲਓ ਜੀ, ਹੁਣ ਆ ਚੁੱਕੇ ਆ ਅਸੀਂ ਗਰਨਾ ਸਾਹਿਬ ਗੁਰਦੁਆਰੇ ਤੇ ਨੋਰਮਲ ਦਿਨ ਆ ਤੇ ਫਿਰ ਵੀ ਦੇਖ ਲਓ ਕਿੰਨੀ ਭੀੜ ਆ। ਮੱਸਿਆ ਤੇ ਬਈ ਕਿੰਨੀ ਕੁ ਭੀੜ ਹੁੰਦੀ ਇੱਥੇ?
ਬਹੁਤ।
ਮੱਸਿਆ ਤੇ ਤਾਂ ਮਤਲਬ ਇੱਥੇ ਮਤਲਬ ਦਾ ਥਾਂ ਨਹੀਂ ਮਿਲਦੀ ਨਹੀਂ ਨਾ ਗੱਡੀ ਖਿਲਾਰਨ ਨੂੰ।
ਹਾਂ, ਗੱਡੀਆਂ ਬਾਹਰ ਹੀ ਲੱਗਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰੂ ਘਰ ਦਾ ਇਤਿਹਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਸਤੱਤਰ ਈਸਵੀ ਨੂੰ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ ਸੀਗੇ ਗੁਰਮਤਿ ਪ੍ਰਚਾਰ ਲਈ, ਤਾਂ ਉਹਨਾਂ ਦੇ ਰਾਹ ਵਿੱਚ ਇੱਕ ਗਰਨੇ ਦਾ ਜੰਗਲ ਆਉਂਦਾ ਸੀਗਾ। ਤਾਂ ਇੱਕ ਗਰਨੇ ਦਾ ਦਰਖਤ ਸੀ ਜਿਹੜਾ ਸੁੱਕਾ ਛਾਪਾ ਜਿਹਨੂੰ ਕਹਿੰਦੇ ਵੀ ਉਹ ਸੁੱਕ ਕੇ ਖਤਮ ਹੋ ਚੁੱਕਾ ਸੀਗਾ, ਤੇ ਉਹ ਗੁਰੂ ਸਾਹਿਬ ਜੀ ਦੇ ਚੋਲੇ ਨੂੰ ਅੜ ਗਿਆ ਤੇ ਗੁਰੂ ਸਾਹਿਬ ਜੀ ਅਟਕ ਗਏ। ਤੇ ਜਦੋਂ ਅਟਕੇ ਤਾਂ ਉਹ ਘੋੜੇ ਤੋਂ ਉਤਰੇ ਤਾਂ ਉਹਨਾਂ ਨੇ ਦੇਖਿਆ ਕਿ ਉਹ ਮਤਲਬ ਇੱਕ ਹਿਸਾਬ ਦਾ ਜਿੰਨਾ ਜਿਵੇਂ ਉਹਨਾਂ ਨੂੰ ਕੁਝ ਕਹਿ ਰਿਹਾ ਹੋਵੇ। ਤਾਂ ਉੱਥੋਂ ਦਾ ਪਿੰਡ ਸੀਗਾ ਜਿਹੜਾ, ਉੱਥੋਂ ਦਾ ਸਰਪੰਚ ਸੀ ਜਿਹੜਾ, ਉਹ ਸੀਗਾ ਮੁਸਲਮਾਨ। ਤਾਂ ਉਹਨਾਂ ਨੇ ਉਸ ਮੁਸਲਮਾਨ ਨੂੰ ਕਿਹਾ ਕਿ ਬਈ ਤੂੰ ਇਸ ਗਰਨੇ ਦੇ ਦਰਖਤ ਨੂੰ ਜ਼ਮੀਨ 'ਚ ਗੱਡ ਦੇ ਤੇ ਇਹ ਦਰਖਤ ਹਰਾ ਹੋ ਜਾਊਗਾ। ਤੇ ਉਹਨਾਂ ਨੇ ਮਤਲਬ ਉਹਨਾਂ ਦੇ ਕਹਿਣ ਤੇ ਉਹ ਦਰਖਤ ਨੂੰ ਜ਼ਮੀਨ 'ਚ ਗੱਡਤਾ ਤੇ ਉਹ ਸੱਚੀ ਉਹ ਹਰਾ ਹੋ ਗਿਆ। ਤੇ ਕੁਛ ਟਾਈਮ ਬਾਅਦ ਫਿਰ ਜਦੋਂ ਉੱਥੋਂ ਦਾ ਜਿਹੜਾ ਮੁਸਲਮਾਨ ਸੀਗਾ, ਉਹਨੇ ਕੁਛ ਪੈਸਿਆਂ ਲਈ ਜਾਂ ਆਪਣੀ ਜ਼ਮੀਨ ਬੀਜਣ ਲਈ ਉਹ ਜੰਗਲ ਨੂੰ ਖਤਮ ਕਰਤਾ ਤੇ ਨਾਲ ਹੀ ਉਹ ਗਰਨੇ ਦੇ ਦਰਖਤ ਨੂੰ ਵੀ ਪੱਟਤਾ। ਜਦੋਂ ਉਹ ਦਰਖਤ ਨੂੰ ਵੱਢਿਆ, ਦੂਜੇ ਦਿਨ ਆ ਕੇ ਦੇਖਿਆ ਤਾਂ ਉਹ ਫੇਰ ਹਰਾ ਸੀਗਾ। ਉਹਨੇ ਫੇਰ ਵੱਢਤਾ ਤੇ ਫੇਰ ਜਦੋਂ ਆ ਕੇ ਦੇਖਿਆ ਉਹ ਫੇਰ ਹਰਾ ਸੀਗਾ। ਫੇਰ ਉਹਨੇ ਕੀ ਕੀਤਾ ਕਿ ਉਹਨੂੰ ਜੜੋਂ ਹੀ ਪੁੱਟ ਦਿੱਤਾ। ਜਦੋਂ ਉਹਨੇ ਜੜੋਂ ਪੁੱਟ ਦਿੱਤਾ ਤੇ ਉਹ ਘਰੇ ਜਾ ਕੇ ਸੁੱਤਾ ਤਾਂ ਉਹਨੂੰ ਇੱਕ ਆਕਾਸ਼ਬਾਣੀ ਹੋਈ ਕਿ ਵੀ ਇਸ ਦਰਖਤ ਨੂੰ ਦੁਬਾਰੇ ਲਾ ਦੇ, ਇਹ ਨਹੀਂ ਪੱਟਿਆ ਜਾਣਾ, ਇਹ ਜੁਗੋ ਜੁਗ ਅਟੱਲ ਹੈ। ਤੇ ਉਹ ਜਦੋਂ ਸਵੇਰੇ ਉੱਠਿਆ ਤਾਂ ਉਹਨੇ ਜਾ ਕੇ ਫੇਰ ਦੇਖਿਆ ਤਾਂ ਉਹ ਫੇਰ ਦਰਖਤ ਜਿਹੜਾ ਪੁੱਟਿਆ ਹੋਇਆ ਸੀ ਉਹ ਵੀ ਹਰਾ ਸੀਗਾ। ਤੇ ਉਹਨੇ ਇੰਨੀ ਜਿਹੜੀ ਕਿਰਪਾ ਦੇਖ ਕੇ ਦੁਬਾਰਾ ਫੇਰ ਉਸ ਦਰਖਤ ਨੂੰ ਲਾਇਆ, ਗਰਨੇ ਦੇ ਦਰਖਤ ਨੂੰ ਲਾਇਆ, ਤੇ ਉਹ ਅੱਜ ਵੀ ਮੌਜੂਦ ਹੈ ਇਸ ਗੁਰੂ ਘਰ ਦੇ ਵਿੱਚ। ਤੇ ਜਿਹਨੂੰ ਵੀ ਉਸ ਦਰਖਤ ਦੀ ਛੋਹ ਪ੍ਰਾਪਤ ਹੁੰਦੀ ਹੈ ਸੱਚੇ ਮਨੋਂ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਅਟਕ ਆਉਂਦੀ ਆ ਉਹਨੂੰ, ਅੜਚਣਾਂ ਆਉਂਦੀਆਂ ਨੇ, ਉਹ ਪੂਰੀਆਂ ਹੁੰਦੀਆਂ। ਤੇ ਬਹੁਤ ਦੂਰੋਂ ਦੂਰੋਂ ਲੋਕ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਆਉਂਦੇ ਆ, ਕਿਉਂਕਿ ਇਹ ਗੁਰੂ ਘਰ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ ਤੇ ਇੱਥੋਂ ਦਾ ਇਤਿਹਾਸ ਇਹ ਹੈ। ਤੇ ਬਾਕੀ ਤੁਹਾਨੂੰ ਹੋਰ ਵੀ ਅਸੀਂ ਦੱਸਾਂਗੇ ਨਵੀਂ ਨਵੀਂ ਚੀਜ਼ਾਂ। ਬਾਕੀ ਤੁਹਾਨੂੰ ਅਸੀਂ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਗੁਰੂ ਘਰ ਹੈ ਇਹ। ਤੇ ਜਿਹੜੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਉਹ ਇੱਕ ਵਾਰੀ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।